ਵਿਆਹ ਸਮਾਗਮ ਦੇ ਦੌਰਾਨ ਜਿੱਥੇ ਇੱਕ ਪਾਸੇ ਘਰ ਦੇ ਵਿੱਚੋਂ ਕੁੜੀ ਦੀ ਡੋਲੀ ਤੋਰਨੀ ਸੀ, ਉਸੇ ਮੌਕੇ ਤੇ ਜਦੋਂ ਇੱਧਰ ਵਿਆਹ ਸ਼ਾਦੀ ਦੀਆਂ ਤਿਆਰੀਆਂ ਵਿਚਾਲੇ ਰੋਟੀ ਬਣਾਈ ਜਾ ਰਹੀ ਸੀ, ਪਿੰਡ ਦੀਆਂ ਔਰਤਾਂ ਦੇ ਵੱਲੋਂ ਹੀ ਇਕੱਠੇ ਹੋ ਕੇ ਰੋਟੀ ਬਣਾਈ ਜਾਂਦੀ ਹੈ, ਤਾਂ ਉਸੇ ਸਮੇਂ ਹੀ ਪਤਾ ਲੱਗਦਾ ਹੈ ਕਿ ਅੱਗ ਲੱਗ ਗਈ ਅਤੇ ਇਸ ਦੇ ਵਿੱਚ ਦੋ ਤੋਂ ਚਾਰ ਜਣੇ ਬੁਰੀ ਤਰ੍ਹਾਂ ਦੇ ਨਾਲ ਝੁਲਸੇ ਦੱਸੇ ਗਏ। ਇਸ ਦੇ ਵਿੱਚੋਂ ਤਿੰਨ ਔਰਤਾਂ ਦੀ ਜਾਨ ਜਾ ਚੁੱਕੀ ਹੈ। ਇੱਕ ਭਿਆਨਕ ਹਾਦਸੇ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਹੋਸ਼ ਉੱਡ ਗਏ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਪਾਸੇ ਤਾਂ ਖੁਸ਼ੀਆਂ ਤੇ ਸੱਧਰਾਂ ਸੀ, ਸਾਰੇ ਦੋਸਤ, ਰਿਸ਼ਤੇਦਾਰ, ਪਿੰਡ ਵਾਲੇ ਇਕੱਠੇ ਹੋ ਕੇ ਨੱਚਣ ਗਾਉਣ ਦੀ ਤਿਆਰੀ ਵੀ ਕਰ ਰਹੇ ਸੀ ਅਤੇ ਹੁਣ ਇਸ ਕੁੜੀ ਨੂੰ ਉਸ ਦੇ ਸਹੁਰੇ ਘਰ ਭੇਜ ਦਿੱਤਾ ਜਾਣਾ ਸੀ। ਪਰ ਇਸੇ ਗਮਗੀਨ ਮਾਹੌਲ ਦੇ ਵਿੱਚ 11 ਬੰਦਿਆਂ ਨੂੰ ਬੁਲਾ ਕੇ ਆਪਣੀ ਧੀ ਦੀ ਡੋਲੀ ਪਿਓ ਦੇ ਵੱਲੋਂ ਤੋਰ ਦਿੱਤੀ ਗਈ ਅਤੇ ਨਾਲ ਹੀ ਇਸ ਗੱਲ ਨੂੰ ਲੈ ਕੇ ਬੜਾ ਵੱਡਾ ਦੁੱਖ ਜ਼ਾਹਿਰ ਕੀਤਾ ਗਿਆ ਕਿ ਕਿੰਜ ਇਹ ਸਭ ਕੁਝ ਉਹਨਾਂ ਦੇ ਨਾਲ ਵਾਪਰ ਗਿਆ। ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਸਭ ਕੁਝ ਤਬਾਹ ਹੋ ਗਿਆ, ਖਰਾਬ ਹੋ ਗਿਆ। ਉਸੇ ਹਾਲਾਤਾਂ ਦੇ ਵਿੱਚ ਜਦੋਂ ਕੁੜੀ ਨੂੰ ਸਹੁਰੇ ਘਰ ਭੇਜ ਦਿੱਤਾ ਗਿਆ ਤਾਂ ਉੱਥੇ ਜਾ ਕੇ ਉਸ ਦੀ ਵੀ ਹਾਲਤ ਕੋਈ ਬਹੁਤੀ ਠੀਕ ਨਹੀਂ ਸੀ। ਪਰਿਵਾਰਕ ਮੈਂਬਰ ਇਸ ਦਾ ਕੀ ਕਾਰਨ ਦੱਸ ਰਹੇ ਨੇ ਤੇ ਕੀ ਕੁਝ ਹੋਰ ਇੱਥੇ ਹੋਇਆ ਸੀ, ਜਾਣਦੇ ਹਾਂ।
ਮਤਲਬ ਰੋਟੀ ਬਣ ਰਹੀ ਸੀ, ਬੰਦੇ ਤਕਰੀਬਨ ਘੱਟ ਹੀ ਸੀ। ਤੇ ਬਾਕੀ ਸਿਲੰਡਰ ਨੂੰ ਮਾੜਾ ਮੋਟਾ ਹੇਠ ਉੱਪਰ ਕਰਨ ਲੱਗੇ, ਉਹ ਐਕਸੀਡੈਂਟ ਹੋਇਆ ਇਹ। ਇਹ ਕਾਫੀ ਜ਼ਬਰਦਸਤ ਮਤਲਬ ਇਹ ਹੈ। ਇਹ ਫੈਕਟਰੀਆਂ 'ਚ ਬਣਦਾ, ਕਈ ਵਾਰੀ ਫੈਕਟਰੀਆਂ 'ਚ ਹੋ ਜਾਂਦਾ, ਉਹ ਹੋਰ ਗੱਲ ਹੈ। ਇਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ, ਇਹ ਬਹੁਤ ਉਹ ਹੋਇਆ।
ਅੱਛਾ, ਇਹਦੇ ਵਿੱਚ ਕਿੰਨੇ ਕੁ ਲੇਡੀਜ਼ ਜ਼ਖਮੀ ਹੋਏ ਨੇ ਤੇ ਕਿੰਨੇ ਦੀ ਡੈਥ ਹੋਈ?
ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆਹ ਸਾਹਮਣੇ ਘਰ ਹੈ ਜੀ, ਉਹਦੀ ਡੈਥ ਹੋ ਗਈ।
ਮੌਕੇ ਤੇ?
ਹਾਂਜੀ। ਇੱਕ ਹੁਣ ਇਸ ਟਾਈਮ ਤੇ ਜਿਹੜੇ ਸੀਰੀਅਸ ਕੇਸ ਆ, ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ, ਜਿਹੜੇ 80%, 85% ਹੋ ਗਏ, ਸੜ ਗਏ। ਤੇ ਬਾਕੀ ਹੁਣ ਪੀਜੀਆਈ ਦੇ ਵਿੱਚ ਦਾਖਲ ਹੈ ਜੀ। ਉਹ ਮਾੜੀ ਮੋਟੀ ਰਿਪੋਰਟ ਉੱਧਰੋਂ ਆਈ ਜਾਂਦੀ ਹੈ।
ਇਹ ਹੋਇਆ ਕਿੱਦਾਂ ਜੀ ਇੰਸੀਡੈਂਟ ਜਿਹੜਾ ਹੋਇਆ?
ਹੋਇਆ ਤਾਂ ਜੀ ਇਹ ਉਹੀ ਹੈ, ਸਿਲੰਡਰ ਦਾ ਉੱਪਰ ਨੀਚੇ ਕਰਨਾ, ਬਸ ਉਹੀ ਹੋਇਆ ਇਹ। ਹਾਂਜੀ।
ਤੇ ਬਚਾਅ ਕਿਵੇਂ ਹੋਇਆ ਜੀ ਫਿਰ?
ਬਚਾਅ ਤਾਂ ਜੀ ਫਿਰ ਬਚਾਅ ਇੱਧਰੋਂ ਉੱਧਰੋਂ ਹੁਣ ਇਕੱਠੇ ਕੁੱਠੇ ਹੋਏ, ਕਿਸੇ ਨੇ ਇੱਕ ਲੇਡੀ ਨੂੰ ਤਾਂ ਪਰੇ ਟੋਭੇ ਕੰਨੀ ਸਿੱਟਿਆ ਚੱਕ ਕੇ ਵਿੱਚੋਂ ਉਹਦੇ, ਬੰਦੇ ਨੇ ਹਿੰਮਤ ਕੀਤੀ। ਨਹੀਂ ਬਚਾਅ ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ, ਬਚਾਅ ਹੋ ਗਿਆ।
ਕੋਈ ਪ੍ਰਸ਼ਾਸਨ ਵਗੈਰਾ ਜਾਂ ਪੁਲਿਸ ਵਗੈਰਾ ਨੂੰ ਕੀਤੀ ਇਸ
ਪੁਲਿਸ ਦੇ ਬੰਦੇ ਆਏ ਆ ਜੀ, ਫਾਇਰ ਬ੍ਰਿਗੇਡ ਆਇਆ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਤਾਂ ਜੀ ਕਾਫੀ ਆ। ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲਓ ਵੀ ਜਿਹੜੇ ਕੈਜੁਅਲਟੀਆਂ, ਮਤਲਬ ਕਿਸੇ ਦੀ ਹੁਣ ਇੱਕ ਦੋ ਦੀਆਂ ਰਿਪੋਰਟਾਂ ਹੁਣ ਆ ਜਾਣਗੀਆਂ।
ਤੇ ਕਿਹਦੀ ਅਣਗਹਿਲੀ ਮੰਨਦੇ ਹੋ ਜੀ?
ਅਣਗਹਿਲੀ ਹੁਣ ਕਿਹਦੀ ਕਹੀਏ ਜੀ? ਅਣਗਹਿਲੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ ਨੀਚੇ ਕਰਨ ਵਾਲੀ ਅਣਗਹਿਲੀ ਹੈ, ਹੋਰ ਤਾਂ ਕੁਛ ਨਹੀਂ।
ਇੱਥੇ ਨਾ ਨਾਲ ਵਿਆਹ ਸੀ ਜੀ, ਸਾਡਾ ਚਾਚਾ ਜੀ ਨੇ ਇਹ ਦੁਕਾਨ ਵਾਲੇ ਅਵਤਾਰ ਸਿੰਘ ਜੀ, ਉਹ ਇਹਨਾਂ ਦੇ ਉਹ ਇਕੱਠੇ ਹੋ ਕੇ ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਪਕਾ ਰਹੀਆਂ ਸੀਗੀਆਂ। ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਅੱਗ ਉੱਗ ਪੈ ਗਈ ਮਾੜੀ ਮੋਟੀ ਜੀ, ਉੱਤੇ ਉਹ ਵੱਧ ਗਈ ਤੇ ਉਹ ਬੈਠੀਆਂ ਸੀ, ਉਹਨਾਂ ਤੋਂ ਉੱਠਿਆ ਨਹੀਂ ਗਿਆ ਤੇ ਪੈ ਗਈ। ਤੇ ਉੱਧਰ ਪਰਲੀ ਸਾਈਡ ਸਾਡੇ ਟੋਭਾ ਹੈ, ਤਿੰਨ ਚਾਰ ਜਣੇ ਤਾਂ ਉੱਧਰੋਂ ਆਏ ਜੀ, ਉੱਧਰੋਂ ਵੀ ਭੱਜ ਕੇ ਆਏ ਤੇ ਸੱਤ ਜਣੇ ਟੋਟਲ ਜਲੇ ਨੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਜੀ। ਆਹ ਸਵੇਰੇ ਪਤਾ ਲੱਗਿਆ ਜੀ ਸਾਨੂੰ।
ਬਾਕੀਆਂ ਦੀ ਕਿਵੇਂ, ਕਿੰਨੇ ਕੁ ਸੀਰੀਅਸ ਹੈ?
60 ਕੁ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ। ਹਾਂਜੀ।
ਤੇ ਕਿੱਥੇ ਇਲਾਜ ਚੱਲ ਰਿਹਾ ਤੁਹਾਡਾ?
ਉਹਨਾਂ ਦਾ PGI ਚੱਲ ਰਿਹਾ ਜੀ।
ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ ਆਏ?
ਫਾਇਰ ਬ੍ਰਿਗੇਡ ਆਇਆ ਸੀਗਾ ਜੀ। ਹਾਂਜੀ, ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਗੱਡੀਆਂ ਦੇ ਵਿੱਚ ਲੱਗ ਗਏ ਸੀਗੇ ਚੱਕ ਚੱਕ ਕੇ ਲੈ ਜਾਣੇ।
ਤੇ ਕਿੱਡਾ ਕੁ ਬੜਾ ਧਮਾਕਾ ਜਾਂ ਹਾਦਸਾ ਸੀਗਾ?
ਇਹ ਤਾਂ ਇੱਕ ਵਾਰ ਸਾਰੇ ਉੱਤੇ ਐਂ ਲਾਟ ਮੱਚਦੀ ਸੀਗੀ, ਦੇਖ ਲਓ ਜਿਵੇਂ ਅਨਾਰ ਚੱਲਦਾ ਹੁੰਦਾ, ਲਾਲ ਹੋ ਗਿਆ ਸੀ ਇੱਕ ਵਾਰ ਤਾਂ ਸਾਰਾ ਪਿੰਡ।
ਕਿਵੇਂ, ਕੀ ਗੱਲ ਹੋਈ ਸੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਉੱਚੀ ਬੋਲੋ। ਹਾਂਜੀ। ਉਹ ਹੈ ਨਹੀਂ।
ਕੋਈ ਨਾ ਬਾਈ ਜੀ, ਹੌਸਲਾ ਰੱਖੋ।
ਲੜਕੀ ਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ ਰਹੀਆਂ ਸੀ, ਰੋਟੀ ਪਕਾ ਰਹੀਆਂ ਸੀ। ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਹਾਦਸਾ ਵਾਪਰ ਗਿਆ ਜੀ। ਅੱਜ ਮੇਰੀ ਬੇਟੀ ਦਾ ਵਿਆਹ ਤਾ, ਆਨੰਦ ਕਾਰਜ ਸਫਲਤਾਪੂਰਵਕ ਹੋ ਗਏ। 11 ਬੰਦੇ ਬੁਲਾ ਕੇ ਚੁੰਨੀ ਚੜ੍ਹਾ ਕੇ ਤੋਰ ਦਿੱਤੀ ਜੀ।
ਤੇ ਕਿੱਥੋਂ ਆਈ ਸੀ ਬਰਾਤ ਜੀ?
ਬਰਾਤ ਆਈ ਜੀ ਭਾਦਸੋਂ ਕੋਲੋਂ ਭੁੰਡਰ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਅਫਸੋਸ, ਸਾਰੇ ਪਿੰਡ ਨੂੰ ਬਹੁਤ
ਹਾਂਜੀ।
ਅਫਸੋਸ ਹੈ ਜੀ, ਆਪਣੇ ਘਰ ਚਲੇ ਗਈ ਅੱਜ।
ਠੀਕ।
ਬਾਕੀ ਮੇਰੇ ਪਿੰਡ ਦਾ ਮੈਨੂੰ ਬਹੁਤ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ।
ਸਿੰਘ ਨੇ, ਉਹ ਕੁੜੀ ਦਾ ਚਾਚਾ, ਉਹਨਾਂ ਦੇ ਵਿਆਹ ਸੀ ਲੜਕੀ ਦਾ ਅਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ ਅਤੇ ਉਹ ਜਦੋਂ ਸਿਲੰਡਰ ਥੋੜ੍ਹਾ ਬਹੁਤਾ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ ਅਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁੱਲ੍ਹਾ ਅੱਗ ਬਾਲੀ ਹੋਈ ਸੀਗੀ, ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ ਅਤੇ ਉਹਦੀ ਲਪੇਟ 'ਚ ਜਿਹੜੇ ਹੈਗੇ ਨੇ ਟੋਟਲ 6 ਜਿਹੜੇ ਹੈਗੇ ਹੋ ਗਏ ਸੀਗੇ, ਝੁਲਸੇ ਗਏ ਸੀ, ਜਿਨ੍ਹਾਂ ਵਿੱਚ ਇੱਕ ਲੇਡੀ ਸੀਗੀ ਗੁਰਦੀਪ ਕੌਰ, ਉਹਦੀ ਜਿਹੜੀ ਹਸਪੀਟਲ ਸੈਕਟਰ 32 ਜਿਹੜਾ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਉੱਥੇ ਅਤੇ ਜਿਹੜੀ ਅਸੀਂ ਕਾਰਵਾਈ।
ਸਾਡੇ ਇੱਕ ਪ੍ਰੋਗਰਾਮ ਸੀ ਜੀ ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ।
ਅਚਾਨਕ ਸਿਲੰਡਰ ਲੀਕ ਹੋ ਗਿਆ, ਉਸ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਜੀ। ਜਿਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਜਗਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦਾ ਇੱਕ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬਹੁਤ ਮਾੜੀ ਘਟਨਾ ਵਾਪਰੀ, ਬੜਾ ਦੁੱਖ ਹੋਇਆ।
ਬੜਾ ਦੁੱਖ ਆ ਜੀ, ਬਾਬਾ ਦੁਰਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ। ਬੜੇ ਮੈਨੂੰ ਦੁੱਖ ਦੀ ਗੱਲ ਹੈ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਮੁਸਤਫਾਬਾਦ ਬਹੁਤ ਹੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਬੇਟੀ ਦਾ ਵਿਆਹ ਸੀ। ਅਚਾਨਕ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਬੀਬੀਆਂ ਇੱਕ ਦੂਸਰੇ ਦੀ ਮਦਦ ਲਈ ਉਹਨਾਂ ਦੇ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਆਈਆਂ ਹੋਈਆਂ ਸੀ ਔਰ ਰੋਟੀ ਦਾ ਬੰਦੋਬਸਤ ਕਰ ਰਹੀਆਂ ਸੀ, ਰੋਟੀ ਬਣਾਉਣ ਦਾ। ਔਰ ਅਚਾਨਕ ਜਿੱਦਾਂ ਹੀ ਸਿਲੰਡਰ ਨੂੰ ਅੱਗ ਲੱਗੀ ਤਾਂ ਉਹਦੇ ਵਿੱਚ ਜਿਹੜਾ ਵਿਅਕਤੀਆਂ ਦੀ ਜਾਨ ਗਈ ਹੈ। ਔਰ ਜਿੱਥੇ ਅਵਤਾਰ ਸਿੰਘ, ਜਿਨ੍ਹਾਂ ਦੀ ਬੇਟੀ ਦਾ ਵਿਆਹ ਸੀ, ਉਹਨਾਂ ਨੂੰ ਅਫਸੋਸ ਆ, ਸਾਰੇ ਪਿੰਡ ਦੇ ਵਿੱਚ ਅੱਜ ਸੋਗ ਦੀ ਲਹਿਰ ਜਿਹੜੀ ਉੱਠੀ ਹੋਈ ਹੈ, ਕਿਉਂਕਿ ਤਿੰਨ ਜਿਹੜੇ ਇਸ ਪਿੰਡ ਦੇ ਸੀਗੇ, ਇਹਨਾਂ ਦਾ ਜਿਹੜਾ ਦੋ ਜਿਹੜੇ ਸੰਸਕਾਰ ਹੋ ਗਏ ਨੇ, ਇੱਕ ਸੰਸਕਾਰ ਆ ਜਿਹੜਾ ਕੱਲ੍ਹ ਨੂੰ ਹੋਊਗਾ। ਔਰ ਸਾਨੂੰ ਬੜੀ ਇਲਾਕੇ ਦੇ ਵਿੱਚ ਰੋਜ਼ ਵਿਚਰਦੇ ਹਾਂ, ਬੜੀ ਹੀ ਦੁੱਖ ਭਰੀ ਖਬਰ ਹੈ ਇਹ। ਸਾਨੂੰ ਬਹੁਤ ਅਫਸੋਸ ਹੈ। ਅਸੀਂ ਸਾਰੇ ਨਗਰ ਨਿਵਾਸੀਆਂ ਦੇ ਨਾਲ ਖੜ੍ਹੇ ਹਾਂ ਇਹ ਜੀ ਇੱਕ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਇਸ ਗੱਲ ਦਾ ਦੁੱਖ ਮਨਾਇਆ। ਔਰ ਬੇਟੀ ਦੀ ਜਿਹੜੀ ਮੈਰਿਜ ਰੱਖੀ ਹੋਈ ਸੀ, ਸਿਰਫ 11 ਬੰਦੇ ਆਏ ਔਰ ਆਨੰਦ ਕਾਰਜ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਾਪਸ ਭੇਜ ਦਿੱਤਾ ਔਰ ਬੇਟੀ ਆਪਣੇ ਘਰ ਚਲੀ ਗਈ ਹੈ। ਮੈਂ ਅਵਤਾਰ ਸਿੰਘ, ਜਿਨ੍ਹਾਂ ਦੀ ਬੇਟੀ ਸੀ, ਉਹਨਾਂ ਨੂੰ ਵੀ ਇਹ ਹੌਸਲਾ ਦਿੰਦਾ ਕਿ ਤੁਸੀਂ ਹੁਣ ਬਿਲਕੁਲ ਮਨ 'ਤੇ ਨਹੀਂ ਲਿਆਉਣੀ ਗੱਲ, ਕਿਉਂਕਿ ਇਹ ਹਾਦਸਾ ਕੁਦਰਤੀ ਵਰਤ ਗਿਆ। ਔਰ ਇਹ ਹਾਦਸਾ ਵਾਪਰਨ ਨਾਲ ਜਿੱਥੇ ਵਿਆਹ ਦੀ ਖੁਸ਼ੀ ਦੇ ਵਿੱਚ ਆਪਾਂ ਨੂੰ ਗਮਗੀਨ ਮਾਹੌਲ ਬਣ ਗਿਆ, ਉਹਦੇ ਵਿੱਚ ਦੁੱਖ ਤਾਂ ਹੁੰਦਾ ਹੀ ਹੈ। ਪਰ ਅੱਜ ਬੜੇ ਅਫਸੋਸ ਦੇ ਨਾਲ ਅਸੀਂ ਵੀ ਇਸ ਅਫਸੋਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ।